Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਵੀਰ ਦੋ ਬਾਈਪਾਸ ਤੇ ਇੱਥੇ ਪਏ ਆ। ਇਹਨਾਂ ਦੇ ਕੋਲ ਨਾ ਕੋਈ ਰਜਾਈ ਆ, ਨਾ ਇਹਨਾਂ ਦੇ ਕੋਲ ਕੋਲ ਕੰਬਲ ਆ। ਆਹ ਵੀਰ ਜਿਹੜਾ ਮੋਮ ਜਾਮਾ ਲੈ ਕੇ ਉੱਤੇ ਪਿਆ ਵਾ। ਇੱਕ ਆਹ ਵੀਰ ਇੱਧਰ ਪਿਆ ਵਾ, ਇਹਦੇ ਜਿਹੜਾ ਵਾ ਇਹ ਵੀ ਆਹ ਪਾਟੀ ਜੀ ਚਾਦਰ ਲੈ ਕੇ ਪਿਆ, ਇਹਦੇ ਵੀ ਕੋਲ ਜਿਹੜਾ ਉੱਤੇ ਲੈਣ ਲਈ ਕੁਝ ਨਹੀਂ ਹੈਗਾ। ਸੋ ਮੈਂ ਹਰ ਸਾਲ ਸੰਗਤਾਂ ਨੂੰ ਬੇਨਤੀ ਕਰਦਾ ਵਾਂ ਵੀ ਭਾਈ, ਜੇ ਕੋਈ ਕੰਬਲ ਰਜਾਈ ਪੁਰਾਣੇ ਤੁਹਾਡੇ ਕੋਲ ਪਏ ਆ ਤੇ ਜ਼ਰੂਰ ਮੇਰੇ ਨੰਬਰ ਤੇ ਸੰਪਰਕ ਕਰਕੇ ਮੈਨੂੰ ਪਹੁੰਚਾਇਓ। ਬਿਆਸੀ ਅੱਠ ਸੌ ਚਾਲੀ ਸਤਾਹਠ ਅੱਠ ਬਾਨਵੇਂ ਨੰਬਰ ਹੈ ਮੇਰਾ, ਬਿਆਸੀ ਅੱਠ ਸੌ ਚਾਲੀ ਸਤਾਹਠ ਅੱਠ ਬਾਨਵੇਂ ਨੰਬਰ ਆ। ਜ਼ਰੂਰ ਸੰਪਰਕ ਕਰਿਓ। ਕੋਈ ਰਜਾਈ ਤਲਾਈ ਪੁਰਾਣੀ ਕੋਈ ਪਈ ਹੋਵੇ ਆਪਣੇ ਕੋਲ, ਕੰਬਲ ਪਿਆ ਹੋਵੇ ਕੋਈ, ਤੇ ਮੇਰੇ ਨਾਲ ਸੰਪਰਕ ਕਰਿਓ, ਮੈਂ ਜ਼ਰੂਰ ਇਹਨਾਂ ਤੱਕ ਪਹੁੰਚਾਊਂਗਾ। ਇੱਕ ਵੀਰ ਕੱਲ੍ਹ ਅੱਡੇ ਤੇ ਪਿਆ ਸੀਗਾ, ਉਹ ਵੀ ਇਸੇ ਤਰ੍ਹਾਂ ਹੀ ਵਿਚਾਰਾ ਬਿਲਕੁਲ ਬਿਨਾਂ ਕੱਪੜਿਆਂ ਤੋਂ ਪਿਆ ਸੀਗਾ। ਉਹਦੇ ਤੱਕ ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਆਪਾਂ ਇੱਕ ਵਧੀਆ ਕੰਬਲ ਜਿਹੜਾ ਵਾ ਕਿਸੇ ਨੇ ਸੇਵਾ ਦੇ ਦਿੱਤੀ, ਆਪਾਂ ਪਹੁੰਚਾ ਤਾ ਵਾ। ਪਰ ਆਹ ਦੋ ਵੀਰ ਜਿਹੜੇ ਆ ਇੱਥੇ ਪਏ ਆ, ਹੋਰ ਵੀ ਪੁਲਾਂ ਥੱਲੇ ਬੜੇ ਜਿਹੜੇ ਵੀਰ ਇੱਦਾਂ ਜਿਹੜੇ ਪਏ ਨੇ। ਸੋ ਸੰਗਤਾਂ ਨੂੰ ਬੇਨਤੀ ਆ ਵੀ ਭਾਈ ਸੰਪਰਕ ਕਰਿਓ, ਤੁਸੀਂ ਮੇਰੇ ਤੱਕ ਜੇ ਪਹੁੰਚਾ ਦੋਗੇ ਤੇ ਮੈਂ ਜ਼ਰੂਰ ਇਹਨਾਂ ਤੱਕ ਇਹ ਪਹੁੰਚਦਾ ਕਰ ਦੂੰਗਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।